ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਲੁਜ ਦਰਿਆ ਦੇ ਜਿਹੜੇ ਨਾਲ ਲੱਗਦੇ ਇਲਾਕੇ ਹੈਗੇ ਆ, ਕਿਉਂਕਿ ਕੱਲ੍ਹ ਸਵੇਰ ਤੋਂ ਜਿਹੜਾ ਇੱਥੇ ਪਾਣੀ ਵਧਣਾ ਜਿਹੜਾ ਸ਼ੁਰੂ ਹੋ ਗਿਆ ਸੀਗਾ ਤੇ ਕੱਲ੍ਹ ਰਾਤ ਦੇ ਗੱਲ ਕਰੀਏ ਤਾਂ ਸਾਰਾ ਜਿਹੜਾ ਇਹ ਇਲਾਕਾ ਸੀਗਾ ਇਸੇ ਡਰ ਤੇ ਸਹਿਮ ਦੇ ਵਿੱਚ ਰਿਹਾ ਕਿ ਰਾਤ ਨੂੰ ਪਾਣੀ ਜਿਹੜਾ ਹੋਰ ਵਧ ਸਕਦਾ ਹੈਗਾ। ਇਸ ਵੇਲੇ ਮੌਜੂਦਾ ਸਮੇਂ ਅਸੀਂ ਸਤਲੁਜ ਬੰਨ੍ਹ, ਜਿਹੜਾ ਕਿ ਮੀਆਂਵਾਲ ਪਿੰਡ ਇੱਥੇ ਪੈਂਦਾ ਹੈਗਾ ਫਿਲੌਰ ਦਾ, ਉਹਦੇ ਕਿਨਾਰੇ ਤੇ ਬਿਲਕੁਲ ਬੈਠੇ ਆ ਤੇ ਤੁਸੀਂ ਦੇਖ ਸਕਦੇ ਆ, ਬੜਾ ਤੇਜ਼ ਜਿਹੜਾ ਪਾਣੀ ਦਾ ਵਹਾਅ ਜਿਹੜਾ ਹੈਗਾ ਆ। ਤੇ ਪ੍ਰਤੱਖਦਰਸ਼ੀ ਜਿਹੜੇ ਇੱਥੇ ਲੋਕ ਹਾਜ਼ਰ ਹੈਗੇ ਆ, ਉਹਨਾਂ ਨਾਲ ਗੱਲ ਕੀਤੀ ਆ, ਉਹਨਾਂ ਨੇ ਦੱਸਿਆ ਕਿ ਕੱਲ੍ਹ ਜਿਹੜਾ ਪਾਣੀ ਦਾ ਵਹਾਅ ਸੀਗਾ ਇਹਦੇ ਨਾਲੋਂ ਜ਼ਿਆਦਾ ਸੀਗਾ ਤੇ ਕੱਲ੍ਹ ਨਾਲੋਂ ਪਾਣੀ ਜਿਹੜਾ ਥੋੜ੍ਹਾ ਜਿਹਾ ਘਟਿਆ ਹੈਗਾ ਆ। ਇਸ ਵੇਲੇ ਪਾਣੀ ਬੜਾ ਤੇਜ਼ੀ ਦੇ ਨਾਲ ਜਿਹੜਾ ਆ ਉਹ ਵਗਦਾ ਪਿਆ ਆ ਤੇ ਆਪਾਂ ਦੇਖ ਸਕਦੇ ਹਾਂ ਇੱਧਰਲੀ ਸਾਈਡ, ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਦਿਖਾ ਦਈਏ ਵੀ ਇੱਧਰਲੀ ਸਾਈਡ ਜਿਹੜੇ ਆ, ਕੱਲ੍ਹ ਸਵੇਰ ਤੋਂ ਜਿਹੜੇ ਆ ਉਹ ਬੰਨ੍ਹ ਦੇ ਜਿਹੜਾ ਬਣਾਉਣ ਵਾਸਤੇ ਮਿੱਟੀ ਦੇ ਬੋਰੇ ਭਰ ਭਰ ਕੇ ਜਿਹੜੇ ਆ ਉਹ ਸਿੱਟੇ ਜਾ ਰਹੇ ਹੈਗੇ ਆ। ਤੇ ਫਿਲਹਾਲ ਜੇ ਹੁਣ ਦੀ ਗੱਲ ਕਰੀਏ ਤਾਂ ਬੰਨ੍ਹ ਤੋਂ ਕਰੀਬ, ਜਿਹੜਾ ਧੂਸੀ ਬੰਨ੍ਹ ਆ, ਕਰੀਬ 4-5 ਫੁੱਟ ਜਿਹੜਾ ਹੈਗਾ ਹਜੇ ਤੱਕ ਜਿਹੜਾ ਪਾਣੀ ਆ ਉਹ ਦਰਿਆ ਦੇ ਵਿੱਚ ਆ। ਜਿਹੜੇ ਕੰਢੇ ਜਿਹੜੇ ਆ ਹਜੇ ਤੱਕ ਜਿਹੜੇ ਆ 4-5 ਫੁੱਟ ਜਿਹੜਾ ਪਾਣੀ ਹਜੇ ਤੱਕ ਜਿਹੜਾ ਕੰਢਿਆਂ ਦੇ ਵਿੱਚ ਹੈਗਾ ਆ। ਜੇਕਰ ਗੱਲ ਕਰੀਏ ਜਾਵੇ, ਪਿੱਛੋਂ ਜਿਹੜਾ ਪਾਣੀ ਜੇਕਰ ਹੋਰ ਛੱਡਿਆ ਜਾਂਦਾ ਆ ਤਾਂ ਇਹ ਜਿਹੜਾ ਪਾਣੀ ਆ ਜਿਵੇਂ ਕੱਲ੍ਹ ਬਹੁਤ ਤੇਜ਼ ਰਫ਼ਤਾਰ ਦੇ ਨਾਲ, ਬੜਾ ਤੇਜ਼ੀ ਦੇ ਨਾਲ ਵਧਿਆ ਸੀਗਾ ਤੇ ਇਹ ਜਿਹੜਾ ਫਿਲਹਾਲ ਜੇ ਗੱਲ ਕਰੀਏ ਤਾਂ ਜਿਹੜੀ ਇੱਥੇ ਸਥਿਤੀ ਜਿਹੜੀ ਆ ਉਹ ਕੰਟਰੋਲ ਦੇ ਵਿੱਚ ਕਹੀ ਜਾ ਸਕਦੀ ਹੈਗੀ ਆ। ਪਰ ਜੇਕਰ ਪਿੱਛੇ ਹੋਰ ਪਾਣੀ ਛੱਡਿਆ ਜਾਂਦਾ ਆ ਤਾਂ ਇਹ ਸੁਭਾਵਿਕ ਤੌਰ ਤੇ ਆ ਕਿ ਜਿਹੜਾ 4-5 ਫੁੱਟ ਦਾ ਪਾਣੀ ਹੈਗਾ, ਇਹ ਕਿਸੇ ਵੇਲੇ ਵੀ ਜਿਹੜਾ ਆ ਉਹ ਕੰਢੇ ਜਿਹੜੇ ਆ ਪੂਰ ਹੋ ਕੇ ਜਿਹੜਾ ਪਾਣੀ ਜਿਹੜਾ ਬਾਹਰ ਆਉਣ ਦੇ ਜਿਹੜੇ ਆਸਾਰ ਬਣ ਸਕਦੇ ਹੈਗੇ ਆ। ਫਿਲਹਾਲ ਜਿਹੜੀ ਮੌਜੂਦਾ ਸਥਿਤੀ ਇਹ ਆ ਵੀ ਇੱਥੇ ਜਿਹੜਾ ਪਾਣੀ ਆ ਬਹੁਤ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਵਗਦਾ ਪਿਆ ਆ, ਪਰ ਜਿਹੜਾ ਪਾਣੀ ਆ ਹਜੇ ਤੱਕ ਧੂਸੀ ਬੰਨ੍ਹ ਦੇ ਬਿਲਕੁਲ ਵਿੱਚ ਆ। ਕਿਸੇ ਪਾਸਿਓਂ ਇਸ ਜਿਹੜਾ ਫਿਲੌਰ ਹਲਕੇ ਦੀ ਆਪਾਂ ਗੱਲ ਕਰੀਏ, ਪਾਣੀ ਕੰਢਿਆਂ ਦੇ ਵਿੱਚ ਬਿਲਕੁਲ ਕੰਟਰੋਲ ਹੈਗਾ ਆ ਤੇ ਬਿਲਕੁਲ ਕੰਢਿਆਂ ਤੇ ਜਿੱਥੇ ਤੇ ਲੱਗਦਾ ਹੈਗਾ ਆ ਵੀ ਜਿਹੜੇ ਕਮਜ਼ੋਰ ਕੰਢੇ ਹੈਗੇ ਆ, ਉੱਥੇ ਜਿਹੜਾ ਆ ਉੱਥੇ ਬੋਰਿਆਂ ਦੇ ਵਿੱਚ ਪਾ ਕੇ, ਮਿੱਟੀ ਪਾ ਕੇ ਜਿਹੜਾ ਆ ਉਹ ਕੰਢਿਆਂ ਨੂੰ ਮਜ਼ਬੂਤ ਜਿਹੜਾ ਕਰਨ ਦਾ ਕੰਮ ਹੈਗਾ ਆ, ਉਹ ਵੀ ਬੜਾ ਤੇਜ਼ੀ ਦੇ ਨਾਲ ਜਿਹੜਾ ਆ ਉਹ ਚੱਲਦਾ ਪਿਆ ਆ। ਅਸੀਂ ਹੁਣ ਜਿਹੜਾ ਦਰਿਆ ਸਤਲੁਜ ਆ ਉਹਦੇ ਕੰਢੇ ਤੇ ਮੀਆਂਵਾਲ ਪਿੰਡ ਵਿੱਚ ਖੜ੍ਹੇ ਆ। ਇੱਥੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਵੀ ਇੱਥੇ ਹਾਜ਼ਰ ਨੇ ਇਹਨਾਂ ਤੋਂ, ਕਿਉਂਕਿ ਇਹਨਾਂ ਦਾ ਲੋਕਲ ਏਰੀਆ ਪੈਂਦਾ। ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੱਲ੍ਹ ਪਾਣੀ ਦਾ ਕਿਹੋ ਜਿਹਾ ਵਹਾਅ ਸੀਗਾ ਤੇ ਅੱਜ ਕਿੰਨਾ ਪਾਣੀ ਘਟਿਆ ਤੇ ਕਿੰਨਾ ਵਧਿਆ। ਹਾਂਜੀ ਭਾਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਖਾਲਸਾ, ਵਾਹਿਗੁਰੂ ਫਤਿਹ ਜੀ।
ਪਹਿਲਾਂ ਤਾਂ ਆਪਣਾ ਦੱਸ ਦਿਓ, ਕਿਹੜਾ ਪਿੰਡ ਕਿਹੜਾ ਜੀ ਤੁਹਾਡਾ?
ਸਾਡਾ ਪਿੰਡ ਹੈ ਜੀ ਮੋਤੀਪੁਰ ਖਾਲਸਾ ਜੀ।
ਅੱਛਾ ਜੀ।
ਸਾਨੂੰ ਏਰੀਆ ਪੈਂਦਾ ਜਿੱਦਾਂ ਭੋਲੇਵਾਲ ਤੋਂ ਲੈ ਕੇ ਮੀਆਂਵਾਲ ਤੱਕ ਜੀ ਆਪਣਾ ਹੈਗਾ ਜੀ।
ਕਿੱਦਾਂ ਜਿਹੜਾ ਕੱਲ੍ਹ ਪਾਣੀ, ਪਰਸੋਂ ਸ਼ਾਮੀਂ ਪਾਣੀ ਛੱਡਿਆ ਗਿਆ, ਕੱਲ੍ਹ ਦੱਸਦੇ ਪਏ 11 ਕੁ ਵਜੇ ਜਿਹੜਾ ਪਾਣੀ ਵਧਣ ਲੱਗ ਪਿਆ ਸੀ, ਕੱਲ੍ਹ ਕਿੰਨਾ ਪਾਣੀ ਸੀ ਤੇ ਅੱਜ ਕਿੰਨਾ ਕੁ ਫਰਕ ਪਿਆ?
ਕੱਲ੍ਹ ਨਾਲੋਂ ਜੀ ਅੱਜ 2 ਕੁ ਫੁੱਟ ਪਾਣੀ ਘਟਿਆ ਹੈ ਜੀ ਵੈਸੇ।
ਅੱਛਾ ਜੀ।
ਤੇ ਜਿਹੜਾ ਪਾਣੀ ਵੈਸੇ ਬਹੁਤ ਸਪੀਡ ਨਾਲ ਚੱਲ ਰਿਹਾ ਇਸ ਟਾਈਮ।
ਹਾਂਜੀ, ਸਪੀਡ ਤਾਂ ਬਹੁਤ ਹੈ।
ਕਈ ਜਗ੍ਹਾ ਤੇ ਜਿੱਦਾਂ ਬੰਨ੍ਹ ਕਮਜ਼ੋਰ ਹੋਣ ਵੀ ਜਿੱਦਾਂ ਠੋਕਰਾਂ ਵੀ ਘੱਟ ਹੈਗੀਆਂ ਜੀ।
ਅੱਛਾ ਜੀ।
ਕਈ ਜਗ੍ਹਾ ਤੇ ਵਾਢਾ ਲੱਗਾ ਹੋਇਆ ਜੀ। ਫਿਰ ਅਸੀਂ ਇੱਥੇ ਵੀ ਦੇਖਿਆ, ਇੱਕ ਆਹ ਜਗ੍ਹਾ ਤੇ, ਇੱਕ ਪਿੱਛੇ ਉੱਥੇ ਸਾਨੂੰ ਘੁੰਮਣ ਘਿਰੀ ਨਜ਼ਰ ਆਈ ਆ।
ਉੱਥੇ ਵੀ ਇੱਕ ਸਪਰ ਦੀ ਲੋੜ ਹੈਗੀ ਇਸ ਟਾਈਮ ਸਾਨੂੰ ਜੀ ਉੱਦਾਂ।
ਆਪਾਂ ਦੇਖਿਆ 23 ਦੇ ਵਿੱਚ ਜਿਹੜਾ ਬਹੁਤ ਇੱਥੋਂ ਬੰਨ ਜਦੋਂ ਟੁੱਟਾ ਆ ਤਾਂ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋ ਗਿਆ ਸੀਗਾ।
ਹਾਂਜੀ ਹਾਂਜੀ।
ਇਸ ਵੇਲੇ ਜਿਹੜੇ ਕੰਢੇ ਆ ਉਹਨਾਂ ਦੀ ਕੀ ਹਾਲਤ ਹੈਗੀ ਆ, ਕਿੱਥੇ ਕਿੱਥੇ ਘਾਟ ਹੈਗੀ ਵੀ ਜਿੱਥੇ ਇਹਨੂੰ ਹੋਰ ਜਿੱਥੇ ਕੰਮ ਕੀਤਾ ਜਾਣਾ ਚਾਹੀਦਾ ਹੈ?
ਵੈਸੇ ਉਸ ਨਾਲੋਂ ਇਹ ਪੋਜੀਸ਼ਨ ਆ ਜੀ ਫਿਲਹਾਲ ਠੀਕ ਨਜ਼ਰ ਆ ਰਹੀ ਆ ਜੀ।
ਅੱਛਾ ਜੀ।
ਤੇ ਮਤਲਬ ਜਿਹੜੀ ਘਾਟ ਤੁਹਾਨੂੰ ਦੱਸੀ ਆ ਜੀ, ਇੱਕ ਉਹ ਪਿੱਛੇ ਸਾਨੂੰ ਸਪਰ ਨਜ਼ਰ ਆਇਆ ਆ, ਇੱਕ ਆਹ ਜਗ੍ਹਾ ਤੇ ਅੱਗੇ ਸੰਗੋਵਾਲ ਕੰਮ ਚੱਲਦਾ ਜੀ ਇੱਦਾਂ।
ਜੀ। ਸਰਕਾਰ ਜਿਹੜਾ ਪ੍ਰਸ਼ਾਸਨ ਵੱਲੋਂ ਜੋ ਜੋ ਚੀਜ਼ ਤੇ ਧਿਆਨ ਵਿੱਚ ਇੱਥੇ ਪਬਲਿਕ ਲੋਕਲ ਲਿਆਉਂਦੀ, ਉਹ ਤੇ ਕਿੰਨਾ ਕੁ ਅਸਰ ਹੋ ਰਿਹਾ ਜਾਂ ਸਰਕਾਰ ਕਿੰਨਾ ਕੁ ਕੰਮ ਕਰ ਰਹੀ ਹੈ ਜੀ?
ਨਹੀਂ, ਵੈਸੇ ਸਰਕਾਰਾਂ ਵੀ ਮਾੜਾ ਮੋਟਾ ਗੇੜਾ ਮਾਰ ਰਹੀਆਂ, ਵੈਸੇ ਉਹਨਾਂ ਜਿੰਨਾ ਚਾਹੀਦਾ ਉਸ ਲੈਵਲ ਤੇ ਕੰਮ ਨਹੀਂ ਹੋ ਰਿਹਾ ਜੀ ਫਿਲਹਾਲ ਇਸ ਟਾਈਮ ਜੀ।
ਜੀ। ਫਿਲਹਾਲ ਤੇ ਗੱਲ ਕਰੀਏ ਇਸ ਵੇਲੇ ਆਪਣਾ ਏਰੀਆ ਸਾਰਾ ਸੇਫ ਆ?
ਹਾਂਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ।
ਪਿੰਡਾਂ ਦੇ ਵਿੱਚ ਜਿੱਦਾਂ ਹੁਣ ਮੀਂਹ ਦਾ ਵੀ ਪਾਣੀ ਆ ਰਿਹਾ ਹੈਗਾ, ਉਹ ਤਾਂ ਨਹੀਂ ਘਰਾਂ ਘਰਾਂ 'ਚ ਕਿਸੇ ਪਾਸੇ ਹੈਗਾ?
ਘਰਾਂ 'ਚ ਨਹੀਂ ਹੈਗਾ ਜੀ, ਨੀਵੇਂ ਇਲਾਕਿਆਂ 'ਚ ਜ਼ਰੂਰ ਹੈਗਾ। ਪੱਠੇ ਸਾਰੇ ਪਸ਼ੂਆਂ ਦੇ ਮਰ ਗਏ ਸਾਡੇ ਜਿੱਦਾਂ, ਕਈਆਂ ਦੇ ਅੰਦਰ ਆ, ਕਈਆਂ ਦੇ ਬਾਹਰ ਆ, ਉਹ ਬਰਸਾਤ ਨਾਲ ਹੀ ਮਰ ਗਏ ਆ ਜਿੱਦਾਂ ਪੱਠੇ ਵਗੈਰਾ ਜਿਹੜਾ ਹੈਗਾ ਜੀ।
ਅੱਛਾ ਜੀ। ਜੀ।
ਬਾਕੀ ਅਜੇ ਵੈਸੇ ਸੇਫ ਹੈ, ਘਰ ਸੇਫ ਹੈ ਜੀ, ਅਜੇ ਪਿੰਡ ਵੀ ਸੇਫ ਹੈ ਜੀ।
ਸੋ ਇਹ ਇੱਥੋਂ ਦੇ ਲੋਕਲ ਪਿੰਡ ਮੋਤੀਪੁਰ ਖਾਲਸਾ ਜਿਹੜਾ ਕਿ ਫਿਲੌਰ ਦਾ ਏਰੀਆ ਪੈਂਦਾ ਹੈਗਾ ਆ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਫਿਲੌਰ ਏਰੀਆ ਦੇ ਵਿੱਚ ਕੱਲ੍ਹ ਬੜਾ ਅਫਵਾਹਾਂ ਬਹੁਤ ਜਿਹੜੀਆਂ ਚਲਾਈਆਂ ਗਈਆਂ ਵੀ ਸੰਗੋਵਾਲ ਬੰਨ੍ਹ ਟੁੱਟ ਗਿਆ, ਮੀਆਂਵਾਲ ਬੰਨ੍ਹ ਟੁੱਟ ਗਿਆ। ਇਹੋ ਜਿਹੀ ਕੋਈ ਸਥਿਤੀ ਜਿਹੜੀ ਆ ਉਹ ਹਲਕਾ ਫਿਲੌਰ ਦੇ ਵਿੱਚ ਫਿਲਹਾਲ ਨਹੀਂ ਹੈਗੀ। ਇਸ ਕਰਕੇ ਅਫਵਾਹਾਂ 'ਤੇ ਜਿਹੜਾ ਆ ਯਕੀਨ ਭਰੋਸਾ ਨਾ ਕੀਤਾ ਜਾਵੇ ਤੇ ਨਾ ਹੀ ਇਹਨਾਂ ਅਫਵਾਹਾਂ ਨੂੰ ਗਾਹਾਂ ਜਿਹੜਾ ਫੈਲਾਇਆ ਜਾਵੇ, ਕਿਉਂਕਿ ਪਰਮਾਤਮਾ ਦੀ ਕਿਰਪਾ, ਵਾਹਿਗੁਰੂ ਦੀ ਕਿਰਪਾ ਆ, ਜਿਹੜੇ ਇਸ ਵੇਲੇ ਤੱਕ ਜਿਹੜਾ ਦਰਿਆ ਆ ਬਿਲਕੁਲ ਆਪਣੇ ਹੱਦਾਂ ਦੇ ਵਿੱਚ ਚੱਲ ਰਿਹਾ ਹੈਗਾ ਆ। ਸਪੀਡ ਜਿਹੜੀ ਬਹੁਤ ਜ਼ਿਆਦਾ ਹੈ। ਕੱਲ੍ਹ ਪਾਣੀ ਜਿਹੜਾ ਬਹੁਤ ਜ਼ਿਆਦਾ ਵਧਿਆ ਸੀਗਾ, ਅੱਜ ਦੱਸ ਰਿਹਾ ਲੋਕ ਵੀ ਜਿਹੜਾ ਕੱਲ੍ਹ ਨਾਲੋਂ 2 ਫੁੱਟ ਜਿਹੜਾ ਪਾਣੀ ਘਟਿਆ ਜ਼ਰੂਰ ਹੈਗਾ ਆ, ਪਰ ਫਿਲਹਾਲ ਜਿਹੜੇ ਆ ਹਾਲਾਤ ਜਿਹੜੇ ਆ ਉਹ ਹਜੇ ਤੱਕ ਵੀ ਡਰ ਔਰ ਸਹਿਮ ਦਾ ਜਿਹੜਾ ਮਾਹੌਲ ਏਰੀਏ ਵਿੱਚ ਬਣਿਆ ਹੋਇਆ ਹੈਗਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮ ਤੱਕ ਕਿਹੋ ਜਿਹੇ ਹਾਲਾਤ ਬਣਦੇ ਇਹ ਵੀ ਦੇਖਣ ਯੋਗ ਹੋਊਗਾ। ਪਿੰਡ ਮੌ ਸਾਹਿਬ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਦਰਿਆ ਤੁਲਸੀ ਬੰਨ੍ਹ ਹੈ ਬਿਲਕੁਲ ਉਹਦੇ ਕਿਨਾਰੇ ਤੇ ਖੜ੍ਹੇ ਹਾਂ। ਸਾਡੇ ਨਾਲ ਸਰਪੰਚ ਉਮਰਜੀਤ ਸਿੰਘ ਔਰ ਜਥੇਦਾਰ ਜਰਨੈਲ ਸਿੰਘ ਮੋਤੀਪੁਰ ਖਾਲਸਾ ਵਾਲੇ ਸਾਡੇ ਨਾਲ ਇਸ ਵੇਲੇ ਹਾਜ਼ਰ ਆ। ਇਹਨਾਂ ਤੋਂ ਆਪਾਂ ਜਾਣਕਾਰੀ ਹਾਸਲ ਕਰਦੇ ਹਾਂ ਵੀ ਇਸ ਵੇਲੇ ਕਿਹੋ ਜਿਹੇ ਹਾਲਾਤ ਆ। ਹਾਂਜੀ ਸਰਪੰਚ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ
ਸਰਪੰਚ ਸਾਹਿਬ, ਆਪਾਂ ਤੁਹਾਨੂੰ ਮਤਲਬ 3 ਕੁ ਦਿਨ ਪਹਿਲਾਂ, 4 ਕੁ ਦਿਨ ਪਹਿਲਾਂ ਹੋਈ ਸੀ ਗੱਲ, ਉਸ ਵੇਲੇ ਤੱਕ ਪਾਣੀ ਬਿਲਕੁਲ ਨੋਰਮਲ ਸੀਗਾ, ਹਾਲਾਤ ਵੀ ਬਿਲਕੁਲ ਨੋਰਮਲ ਸੀਗੇ। ਜੇ ਆਪਾਂ ਉਸ ਵੇਲੇ ਪ੍ਰਬੰਧਾਂ ਦੀ ਗੱਲ ਕੀਤੀ ਸੀ ਤਾਂ ਤੁਹਾਡੇ ਬੋਲ ਸੀਗੇ ਵੀ ਇਸ ਵੇਲੇ ਤੱਕ ਹਜੇ ਤੱਕ ਜਿਹੜਾ ਪ੍ਰਬੰਧ ਸਾਡੇ ਤੱਕ ਕੋਈ ਨਹੀਂ ਹੈਗਾ। ਇਸ ਵੇਲੇ ਪਹਿਲਾਂ ਤਾਂ ਪ੍ਰਬੰਧਾਂ ਦੀ ਆਪਾਂ ਗੱਲ ਕਰਾਂਗੇ ਵੀ ਪ੍ਰਬੰਧ ਤੇ ਹਾਲਾਤ ਕਿਹੋ ਜਿਹੇ ਆ।
ਦੇਖੋ ਜੀ, ਹਾਲਾਤ ਤਾਂ ਗਾਂਹ ਦਾ ਪਤਾ ਨਹੀਂ, ਪਰ ਹੁਣ ਹਾਲਾਤ ਠੀਕ ਹੈ ਜੀ। 1 ਫੁੱਟ ਪਾਣੀ ਕੱਲ੍ਹ ਝੋਨਾ ਡੁੱਬਿਆ ਸੀ ਜੀ, ਤੇ ਅੱਜ 1 ਫੁੱਟ ਇਹ ਪਾਣੀ ਥੱਲੇ ਡਾਊਨ ਹੋਇਆ ਜੀ।
ਜੀ ਜੀ ਠੀਕ ਹੈ,
ਠੀਕ ਹੈ, ਬਾਕੀ ਜਥੇਦਾਰ ਸਾਹਿਬ ਆ, ਫਿਲੌਰ ਤੋਂ ਲੈ ਕੇ ਤਲਵੰਡੀ ਤੱਕ ਜਿੰਨੇ ਵੀ ਸਾਡੇ ਪਿੰਡ ਆ ਜੀ, ਹਾਂ ਸੇਫ ਵੀ ਪੂਰੇ ਆ।
ਸੇਫ ਹੈ ਅਜੇ ਤੱਕ।
ਤੇ ਪਿੰਡ ਵਾਸੀਆਂ ਨੇ, ਚਾਹੇ ਪ੍ਰਤਾਪਰ ਆਇਆ ਨਹੀਂ ਵੀ ਦਰਿਆ ਦੇ ਕੰਢੇ, ਉਹਨੇ ਵੀ ਸਾਥ ਪੂਰਾ ਦਿੱਤਾ।
ਹਾਂਜੀ
ਭੈਣੀ, ਮੋਤੀਪੁਰ, ਗੰਨਾ ਪਿੰਡ, ਮੋਮੀਏਵਾਲ, ਬੁਰਜ ਵਾਲੇ ਮੁੰਡੇ ਖਾਸ ਕਰਕੇ ਜੀ ਡਿਊਟੀਆਂ ਨਿਭਾਉਂਦੇ ਰਹੇ ਆ।
ਜੀ
ਲੱਦੜਾਂ ਵਾਲੇ ਅੱਧੇ ਉੱਧਰ ਨੂੰ ਨਿਭਾਉਂਦੇ ਰਹੇ, ਅੱਧੇ ਇੱਧਰ ਨੂੰ। ਰਲ ਮਿਲ ਕੇ ਇਸ ਏਰੀਏ ਨੇ ਸਹਿਯੋਗ ਸਾਡਾ ਬਹੁਤ ਕੀਤਾ ਜੀ। ਜਿਹਨਾਂ ਦੀ ਜ਼ਮੀਨਾਂ ਨਹੀਂ ਵੀ ਸੀਗੀਆਂ ਇੱਥੇ ਜੀ, ਬਾਹਰ ਢਾਹੇ ਦੇ ਪਿੰਡਾਂ ਦੀਆਂ, ਉਹਨੇ ਵੀ ਬਹੁਤ ਸਹਿਯੋਗ ਦਿੱਤਾ।
ਜੀ।
ਬੜੇ ਪਿੰਡ ਤੋਂ ਟਰਾਲੀਆਂ ਆਈਆਂ ਜੀ, ਤੇ ਕੋਤੇਵਾਲ ਤੋਂ ਟਰਾਲੀਆਂ ਆਈਆਂ ਬੋਰੇ ਭਰ ਕੇ।
ਅੱਛਾ ਜੀ ਜੀ।
ਕੱਲ੍ਹ ਨਾਗਰਿਆਂ ਤੋਂ 800 ਬੋਰਾ ਭਰ ਕੇ ਤੇ ਆਏ ਆ, ਟਰਾਲੀ ਇੱਕ ਆਈ ਆ।
ਅੱਛਾ ਜੀ।
ਹੁਣ ਮੁੰਡੇ ਦਾ ਫੋਨ ਆਇਆ ਕਿ ਮਾਨਸੇ ਤੋਂ ਕੱਲ੍ਹ ਨੂੰ ਟਰਾਲੀਆਂ ਬੋਰੇ ਭਰ ਕੇ ਆਉਣੀਆਂ ਜੀ, ਦੋ ਟਰਾਲੀਆਂ।
ਠੀਕ ਹੈ
ਤੇ ਅੱਜ ਨਾਲਾ ਪਿੰਡ ਤੋਂ ਮੁੰਡਾ ਸਾਡੇ ਪਿੰਡ ਦਾ ਜੱਸੀ ਮੌ ਸਾਹਿਬ ਤੇ ਉਹਦੇ ਸਹੁਰੇ ਤੋਂ ਤਿੰਨ ਟਰਾਲੀਆਂ ਉਹ ਲੈ ਕੇ ਇੱਥੇ ਨੂੰ ਆਉਣ ਲੱਗੇ ਸੀਗੇ।
ਜੀ। ਜੀ।
ਇਹ ਕਿਹਾ ਨਹੀਂ, ਜਿੱਦਾਂ ਰੇਤਾ ਆਪਾਂ ਮੱਲੀਆਂ 'ਚ ਪਾ ਲੈਂਦੇ, ਇਹ ਕਿਹਾ ਨਹੀਂ ਇੱਥੇ ਠੀਕ ਆ, ਤੁਸੀਂ ਇਹ ਤਿੰਨੇ ਟਰਾਲੀਆਂ ਸੰਗੋਵਾਲ ਲੈ ਜਾਓ, ਉਹ ਵੀ ਆਪਣੇ ਹੀ ਆ। ਤੇ ਕੱਲ੍ਹ ਉਹਨਾਂ ਨੂੰ ਮਿੱਟੀ ਦੀ ਲੋੜ ਪਈ ਤੇ ਕੱਲ੍ਹ ਅਸੀਂ ਮੌ ਸਾਹਿਬ ਤੋਂ ਟਰਾਲੀਆਂ ਭਰ ਕੇ ਜੀ ਉੱਥੇ ਮਿੱਟੀ ਦੀ ਲਾ ਕੇ ਆਏ ਸੰਗੋਵਾਲ।
ਹੁਣ ਹਾਲਾਤ ਬਿਲਕੁਲ ਕਹਿ ਸਕਦੇ ਵੀ ਪੀਕ ਹੈ ਇੱਕ ਤਰ੍ਹਾਂ ਦਾ। ਪਾਣੀ ਜਿਹੜਾ ਪਿੱਛੋਂ ਭਾਖੜੇ ਤੋਂ ਵੀ ਛੱਡਿਆ ਜਾ ਚੁੱਕਾ ਹੈ, ਕੱਲ੍ਹ ਪਾਣੀ ਆਇਆ, ਅੱਜ ਘਟ ਗਿਆ।
ਹਾਂਜੀ,
ਆਉਣ ਵਾਲੇ ਦਿਨਾਂ ਦਾ ਕਿੱਦਾਂ ਪਾਣੀ ਪਿੱਛੇ ਛੱਡਿਆ ਜਾਂਦਾ ਉਹਦੇ ਹਿਸਾਬ ਨਾਲ ਸਰਕਾਰ ਦੀ ਸਹਾਇਤਾ ਹੁਣ ਤੱਕ ਕਿਹੋ ਜਿਹੀ ਹੈ? ਕਿਉਂਕਿ ਪਹਿਲਾਂ ਆਪਾਂ ਸੀਗਾ ਵੀ ਕੋਈ ਸਹਾਇਤਾ ਸਾਡੇ ਤੱਕ ਨਹੀਂ, ਇਸ ਵੇਲੇ ਜਿਹੜਾ ਸਰਕਾਰੀ ਤੰਤਰ ਜਿਹੜਾ ਕਿੰਨਾ ਕੁ ਸਰਗਰਮ ਹੋ ਚੁੱਕਾ?
ਸਰਕਾਰੀ ਤੰਤਰ ਜੀ ਹੁਣ ਗੇੜੇ ਤੇ ਗੇੜਾ ਤਾਂ ਸਾਰੇ ਹੀ ਮਾਰਦੇ ਆ, ਸਾਰੀਆਂ ਪਾਰਟੀਆਂ ਗੇੜੇ ਤੇ ਗੇੜਾ ਮਾਰਦੀਆਂ।
ਜੀ। ਜੀ।
ਬਾਕੀ ਆ ਸਾਡੇ ਭਰਾ ਆ ਪਿਆਰਾ ਜੀ ਨੇ ਕੀਤਾ ਪਿਆ, ਬੋਰੇ ਭਰਨ ਵਾਲੇ ਆ ਜੀ।
ਜੀ।
ਜਿੰਨੀ ਕੁ ਚੀਜ਼ ਸਾਨੂੰ ਮਿਲਦੀ ਆ ਇੰਨੀ ਕੁ ਅਸੀਂ ਉਹਨਾਂ ਨੂੰ ਦੇ ਦਿੰਦੇ, ਇੰਨੀ ਕੁ ਮਿਹਨਤ ਇਹ ਕਰ ਲੈਂਦੇ ਆ।
ਕਿੰਨੇ ਕੁ ਇਸ ਵੇਲੇ ਦੇਖੇ ਮਨਰੇਗਾ ਵਰਕਰ ਇੱਥੇ ਕਾਫੀ ਵੱਡੀ ਗਿਣਤੀ ਵਿੱਚ ਲੱਗੇ ਹੋਏ, ਕਿੰਨੇ ਕੁ ਗਿਣਤੀ 'ਚ ਲੱਗੇ ਤੇ ਕਿੰਨੀ ਕੁ ਲੋੜ ਹੈਗੀ ਆਪਾਂ?
ਚਲੋ ਇੱਥੇ ਬਹੁਤ ਸੋਹਣੇ ਆ, ਪਰ ਇੱਥੇ ਨਾਲੋਂ ਜ਼ਿਆਦਾ ਸੰਗੋਵਾਲ ਲੱਗੇ ਆ, ਕਿਉਂਕਿ ਜ਼ਿਆਦਾ ਉੱਥੇ ਵੱਢ ਵਢਾਂਗਾ ਜਿਹਦਾ ਜ਼ਿਆਦਾ ਤੁਸੀਂ ਬੰਨ ਖੁਰ ਰਿਹਾ ਆ।
ਜੀ।
ਉੱਥੇ ਤਾਂ ਚਲੋ ਹਜ਼ਾਰਾਂ ਦੀ ਗਿਣਤੀ 'ਚ ਆ, ਤੇ ਇੱਥੇ ਅਸੀਂ ਬੋਰੇ ਭਰ ਭਰ ਕੇ ਰੱਖੀ ਜਾਂਦੇ ਆ ਜੀ।
ਅੱਛਾ ਜੀ।
ਇਹ ਬੋਰੇ ਜਿੰਨੇ ਮਰਜ਼ੀ ਅਸੀਂ ਭਰ ਲਈਏ, ਇਹਨਾਂ ਦੀ ਉਹਨਾਂ ਚਿੱਕਰ ਬੋਰਿਆਂ ਦੀ ਕਦਰ ਨਹੀਂ ਪੈਣੀ ਜਿੰਨਾ ਚਿੱਕਰ ਸਾਡੇ ਕੋਲ ਜਾਲ ਬੰਨਣ ਵਾਲੇ ਬੰਦੇ ਨਹੀਂ ਆਉਂਦੇ।
ਜੀ। ਜੀ। ਜਾਲ ਜਿਹੜਾ ਲੋਹੇ ਦੀ ਤਾਰ ਦੇ ਨਾਲ ਬੰਨ੍ਹਦੇ ਆ।
ਜਾਂ ਜਿਹੜੇ ਲੋਹੇ ਦੇ ਜਾਲ, ਫਿਰ ਉਹਦੇ ਵਿੱਚ ਬੋਰੇ ਪਾਉਣ, ਉਹਨੂੰ ਕਰੇਟ ਬਣਾਉਣ ਜੀ।
ਜੀ।
ਕਰੇਟ ਬਣਾ ਕੇ ਜਿੱਦਾਂ ਠੋਕਰ ਤੇ ਜਿੱਥੋਂ ਵੀ ਵੱਢ ਆਏ, ਉਹ ਉੱਥੇ ਜਦੋਂ ਕਰੇਟ ਰੱਖੂਗਾ ਫਿਰ ਉਹ ਖੁਰਨ ਤੋਂ ਦਰਿਆ ਬਚਾਊਗਾ। ਹੁਣ ਇੱਦਾਂ 20-25 ਕਿਲੋ ਮਿੱਟੀ ਕਹਿ ਲਈ, ਜਿੰਨਾ ਮਰਜ਼ੀ ਅਸੀਂ ਢੇਰੀ ਕਰ ਲਈਏ ਜੀ, ਦਰਿਆ ਦੀ ਪਹਿਲੀ ਛੱਲ ਨੇ ਇਹਨੂੰ ਲੈ ਜਾਣਾ।
ਜੀ।
ਇਹਨੂੰ ਠੋਕਰ ਟੈਪ ਉਹ ਜਿਹੜੇ ਬੰਦੇ ਬੰਨ੍ਹਦੇ ਆ ਜਾਲ, ਜਿਹੜੇ ਕਾਰੀਗਰ ਆ, ਉਹ ਉਹਨਾਂ ਤੋਂ ਹੀ ਵੱਜਣਾ ਹੈ।
ਜੀ। ਜੀ। ਜੀ।
ਉਹਨਾਂ ਨੇ ਬੰਨ੍ਹ ਕੇ ਜਾਲ, ਉਹਨੇ ਵਿੱਚ ਬੋਰੇ ਬਣਾ ਕੇ ਉਹਨੇ ਜਿੱਥੋਂ ਵਾਢਾ ਲੱਗ ਰਿਹਾ ਠੋਕਰ ਤੋਂ ਉੱਥੇ ਬੋਰੇ ਰੱਖਣੇ।
ਜਿਹੜੇ ਸ਼ਬਦ ਤੁਸੀਂ ਕਹਿ ਰਹੇ ਹੋ, ਇੱਕ ਉਹ ਪੰਜਾਬੀ ਦੀ ਇਹ ਕਹਾਵਤ ਹੈਗੀ ਆ ਵੀ ਬੂਹੇ ਆਈ ਜੰਨ ਬੰਨੋ ਕੁੜੀ ਦੇ ਕੰਨ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਆ ਮੈਨੂੰ ਲੱਗਦਾ ਨਹੀਂ ਇਸ ਕੰਮ ਵਾਸਤੇ ਹੁਣ ਕੋਈ ਢੁਕਵਾਂ ਸਮਾਂ ਹੈਗਾ। ਇਹ ਤਾਂ ਅਗਾਊਂ ਪ੍ਰਬੰਧ ਨਹੀਂ ਕੀਤੇ ਜਾਣੇ ਚਾਹੀਦੇ ਸੀ ਜਿਹੜੀ ਦੀ ਗੱਲ ਤੁਸੀਂ ਕਹਿ ਰਹੇ ਹੋ।
ਇਹ ਤਾਂ ਠੀਕ ਹੈ ਜੀ, ਜਿੰਨੇ ਕੁ ਅਸੀਂ ਦੋਸ਼ੀ, ਸਰਕਾਰਾਂ ਦੋਸ਼ੀ ਆ, ਅਸੀਂ ਪਿੰਡ ਵਾਲੇ ਵੀ ਉਨੇ ਕੁ ਹੀ ਆ, ਮੈਂ ਬਰਾਬਰ ਜਿਹਾ ਮੰਨਦਾ।
ਜੀ। ਜੀ।
ਜਿੱਦਣ ਬੰਨ ਚੜ੍ਹਦਾ ਆ, ਸਾਨੂੰ ਵੀ ਪਿੰਡਾਂ ਵਾਲਿਆਂ ਨੂੰ ਉੱਦਣ ਹੀ ਪਤਾ ਲੱਗਦਾ ਕਿ ਬੰਨ ਨਾਂ ਦੀ ਕੋਈ ਚੀਜ਼ ਆ,
ਜੀ। ਉਦੋਂ ਨਹੀਂ ਪਤਾ ਲੱਗਦਾ। ਜੀ। ਮੁੜ ਕੇ ਭੁੱਲ ਜਾਂਦੇ ਆ।
ਤੇ ਹਾਂ ਅਸੀਂ ਵੀ ਭੁੱਲ ਜਾਂਦੇ ਆ। ਤੇ ਸਰਕਾਰਾਂ ਨੂੰ ਵੀ ਉੱਦਣ ਹੀ ਪਤਾ ਲੱਗਦਾ ਕਿ ਜਿੱਦਣ ਪਾਣੀ ਕੰਢੇ ਨਾਲ ਲੱਗ ਜਾਂਦਾ ਕਿ ਅਸੀਂ ਕੁਛ ਕਰਨਾ ਹੈ।
ਜੀ।
ਜਦੋਂ ਪਾਣੀ ਥੱਲੇ ਪਿੱਛੇ ਚੱਲਦਾ ਆ ਜੀ, ਕਿਸੇ ਨੂੰ ਵੀ ਨਹੀਂ ਫਿਕਰ, ਨਾ ਪਿੰਡਾਂ ਵਾਲਿਆਂ ਨੂੰ ਨਾ ਇਹਨਾਂ ਨੂੰ।
ਤੁਸੀਂ ਵੀ ਸਰਪੰਚ ਸਾਹਿਬ ਪਿੰਡ ਦਾ ਆਪਾਂ ਹਾਲਤ ਦੇ ਰਹੇ ਇਸ ਵੇਲੇ ਪੰਜਾਬ ਦੀ ਜਿਹੜੀ ਹਾਲਤ ਹੈਗੀ ਆ, ਕਿਉਂਕਿ ਜ਼ਮੀਨਾਂ ਦੀ ਇੱਕ ਜਿਹੜਾ ਅੰਕੜਾ ਹੁਣ ਤੱਕ ਦਾ 3 ਤੋਂ 3.5 ਲੱਖ ਏਕੜ ਜਿਹੜਾ ਆ ਉਹ ਜਿਹੜਾ ਆ ਫਸਲਾਂ ਡੁੱਬ ਚੁੱਕੀ ਹੈਗੀ ਆ, ਘਰਾਂ ਦੇ ਘਰ ਤਬਾਹ ਹੋ ਚੁੱਕੇ ਆ।
ਬਹੁਤ ਮੰਦਾ ਹਾਲ ਹੈ।
ਜਿਹੜੇ ਆਪਾਂ ਕਹਿੰਦੇ ਰਾਜਿਆਂ ਵਰਗੇ ਜਿਹੜੇ ਲੋਕ ਸੀਗੇ ਇਸ ਵੇਲੇ ਉਹ ਛੱਤਾਂ ਤੇ ਬੈਠੇ ਆ ਜਾਂ ਸਰਕਾਰੀ ਥਾਵਾਂ ਤੇ ਜਾਂ ਮੰਡੀਆਂ ਦੇ ਵਿੱਚ ਬੈਠੇ ਹੈਗੇ ਆ। ਉਹ ਤੇ ਕੀ ਕਹਿਣਾ?
ਉੱਥੇ ਜੀ ਇਹ ਹੀ ਆ, ਉਹ ਪਰਿਵਾਰ ਇੰਨੇ ਜ਼ਿਆਦਾ ਲਾਈਫ 'ਚ ਬੈਕਫੁੱਟ ਤੇ ਪਿੱਛੇ ਆ ਜਾਣੇ ਆ।
ਜੀ।
ਮੰਨ ਲਓ ਜੇ ਇੱਕ ਘਰ 'ਚ ਇੱਕ ਕਮਾਉਣ ਵਾਲਾ, ਪੰਜ ਖਾਣ ਵਾਲੇ, ਜੇ ਆਪਾਂ ਆਬਾਦੀ ਦੇ ਹਿਸਾਬ ਨਾਲ ਦੇਖੀਏ ਕਿ ਉਹ ਬੰਦੇ ਬਹੁਤ ਸਾਲ ਲੱਗਣੇ ਉਹਨਾਂ ਨੂੰ ਪੈਰੀਂ ਆਉਣ ਤੇ।
ਜੀ। ਜੀ।
ਦਸਾਂ ਨੌਹਾਂ ਦੀ ਕਿਰਤ ਕਮਾਈ ਨਾਲ ਮਕਾਨ ਬਣੇ ਆ, ਪਸ਼ੂ ਪਾਰ ਰੁੜ ਗਏ।
ਜੀ।
ਲੱਖ ਸਵਾ ਲੱਖ ਦੀ ਮੱਝ ਆਉਂਦੀ ਅੱਜ ਕੱਲ੍ਹ ਜੀ, ਮਾੜੀ ਤੋਂ ਮਾੜੀ ਹੈ ਨਾ।
ਜੀ।
ਪਸ਼ੂ ਮਰ ਗਏ ਆ ਜਾਂ ਪਸ਼ੂ ਰੁੜ ਗਏ ਆ, ਚਾਰਾ ਵੀ ਗਿਆ, ਤੂੜੀ ਵੀ ਗਈ ਤੇ ਕਣਕਾਂ ਦੇ ਬੀਜ ਵੀ ਗਏ, ਜਿਹੜੀ ਫਸਲਾਂ ਸੀ ਇਹ ਵੀ ਨਹੀਂ ਆਉਣੀਆਂ। ਮੁੱਢਲੀ ਫਸਲ ਬੀਜਣ ਜੋਗਾ ਖਾਦ ਪਾਣੀ ਤਾਂ ਕੁਛ ਵੀ ਹੈ ਨਹੀਂ ਉਹਨਾਂ ਕੋਲ।
ਬਿਲਕੁਲ, ਬਹੁਤ ਮਾੜੇ ਹਾਲਾਤ ਜਿਹੜੇ ਆਪਾਂ ਉਹ ਤਸਵੀਰਾਂ ਜਿਹੜੀਆਂ ਨਿੱਤ ਦੇਖ ਰਹੇ ਹੈਗੇ ਆ, ਕਿਉਂਕਿ 2023 ਦੇ ਵਿੱਚ ਜਿਹੜਾ ਆ ਹੜ੍ਹ ਆਇਆ, ਉਹ ਤੋਂ ਬਾਅਦ 24 ਆ, ਕਿਉਂਕਿ ਫਸਲਾਂ ਜਦੋਂ ਰੇਤਾ ਚੜ੍ਹ ਜਾਂਦਾ ਆ, ਉਹਨੂੰ ਕੱਢਣ ਵਾਸਤੇ ਵੀ ਘੱਟੋ ਘੱਟ 4-5 ਮਹੀਨੇ ਲੱਗ ਜਾਂਦੇ। ਮੁੜ ਕੇ ਪਾਣੀ ਨੂੰ ਮੁੜ ਕੇ ਜਿਹੜਾ ਉਹਨੂੰ ਵਾਹੀ ਜੋ ਕਰਨਾ ਆਪਣੇ ਆਪ ਵਿੱਚ ਬਹੁਤ ਵੱਡਾ ਜਿਹੜਾ ਇੱਕ ਕੰਮ ਹੁੰਦਾ ਆ। ਸਰਪੰਚ ਸਾਹਿਬ, ਮੈਂ ਤੁਹਾਡੇ ਤਾਂ ਦੋ ਸ਼ਬਦ ਇਹ ਲਏ ਸੀਗੇ, ਕਿਉਂਕਿ ਇਸ ਵੇਲੇ ਬਹੁਤ ਸਾਰੇ ਜਿੱਥੇ ਏਰੀਆ ਵਿੱਚ ਨਹੀਂ ਪਾਣੀ ਹੈਗਾ, ਉਹਨਾਂ ਲੋਕਾਂ ਦੀ ਤਮੰਨਾ ਹੁੰਦੀ, ਕਿਉਂਕਿ ਆਪਣਾ ਪੰਜਾਬੀਆਂ ਦਾ ਸੁਭਾਅ ਹੈ, ਆਪਾਂ ਸੇਵਾ ਕਰਕੇ ਸਾਨੂੰ ਖੁਸ਼ੀ ਮਿਲਦੀ, ਜਦੋਂ ਦੁੱਖ ਸੁੱਖ ਉਹਦੇ ਵੀ ਆਉਂਦਾ ਆ, ਆਪਾਂ ਉੱਦਾਂ ਸਾਡੇ ਵਿੱਚ ਜੋ ਅਣਬਣ ਜੋ ਮਰਜ਼ੀ, ਪਰ ਇਸ ਵੇਲੇ ਆਪਾਂ ਇਕੱਠੇ ਆ। ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਖੁਆਇਸ਼ ਇਹ ਆ ਵੀ ਜਿੱਥੇ ਲੋੜ ਹੈਗੀ ਅਸੀਂ ਜਿਹੜੀ ਸੇਵਾ ਕਰਨੀ, ਕਿਸ ਤਰੀਕੇ ਨਾਲ ਸੇਵਾ ਕਰੀਏ।
ਹਾਂਜੀ, ਦੇਖੋ ਜੀ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਇਸ ਵੇਲੇ ਚਲੋ ਅਸੀਂ ਜਿੰਨਿਆਂ ਨੇ ਯਾਰੀ ਦੋਸਤੀ ਫੋਨ ਫਾਨ ਕੀਤੇ ਆ, ਪਾਣੀ ਲੰਗਰ ਪਾਣੀ ਉਹਨਾਂ ਕੋਲ ਬਹੁਤ ਹੈ, ਉਹਦੀ ਲੋੜ ਨਹੀਂ।
ਜੀ। ਜੀ।
ਜਦੋਂ ਵਾਹਿਗੁਰੂ ਕਰੇ ਕਿ ਪਾਣੀ ਉਤਰੇ, ਸਾਡੇ ਏਰੀਏ 'ਚੋਂ ਟਰੈਕਟਰ ਕਰਾ ਲੈ ਕੇ ਜਾਣ, ਅਸੀਂ ਆਪਣਾ ਤੇਲ ਫੂਕ ਕੇ ਉਹਨਾਂ ਦੀ ਜ਼ਮੀਨਾਂ ਪੱਧਰੀਆਂ ਕਰਕੇ ਦਈਏ।
ਜੀ। ਜੀ। ਬਿਲਕੁਲ ਬਿਲਕੁਲ।
ਇਨਸਾਨੀਅਤ ਨਾਤੇ ਉਹਨਾਂ ਦੀ ਜ਼ਮੀਨ ਪੱਧਰੀ ਕਰਕੇ ਦਈਏ। ਜੇਕਰ ਉਹਨਾਂ ਨੂੰ ਬੀਜ ਆ, ਖਾਦਾਂ ਆ, ਤੇ ਕੁਛ ਕਰਤਾ ਹੀ ਵੀ ਨਹੀਂ ਬੜਾ ਕੁਝ।
ਜੀ।
ਜੇ ਮੰਨ ਲਿਆ ਕਿ ਜਿੰਨਾ ਪੰਜ ਪੰਜ ਚਾਰ ਚਾਰ ਖੱਤੇ ਵੀ ਅਸੀਂ ਕਿਸੇ ਦੇ ਕਰ ਦਈਏ ਜਾਂ ਖਾਦ
ਜਿੰਨਾ ਕਰ ਸਕਦੇ ਹਾਂ।
ਜੀ।
ਪਾਣੀ ਦੋ ਚੌ ਖੱਤਿਆਂ ਦਾ ਬੀਜ ਲਾ ਲਓ ਜੀ, ਬੰਦਿਆਂ ਮੂਹਰੇ ਕੰਮ ਤਾਂ ਕੋਈ ਨਹੀਂ ਅੜਦਾ।
ਜੀ।
ਜੇ ਰਲ ਮਿਲ ਕੇ ਸਾਰੇ ਹੀ ਜ਼ਮੀਨਾਂ ਉਹਨਾਂ ਦੀ ਪੱਧਰੀਆਂ ਕਰਾ ਦੇਣ, ਖਾਦ ਬੀਜ ਦਾ ਪ੍ਰਬੰਧ ਕਰਾ ਦੇਣ, ਉਹ ਸਭ ਤੋਂ ਵਧੀਆ ਚੀਜ਼ ਹੈ ਜੀ।
ਜੀ।
ਆਪਾਂ ਨਾ ਕਿਸੇ ਨੂੰ ਮੰਗਮਾ ਨਹੀਂ ਦੇ ਸਕਦੇ, ਪਰ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਦੁਬਾਰਾ ਪੈਰੀ ਕਰਨ ਤੇ ਜੀ।
ਸੋ ਇਹ ਸਨ ਸਾਡੇ ਨਾਲ ਸਰਪੰਚ ਉਮਰਦੀਪ ਸਿੰਘ ਮੌ ਸਾਹਿਬ।